ਕਰੋ ਕਰੋ ਇਕ ਕਰੋ ਕਰਵਾਈ ਕਰੋ ਦੋਸ਼ੀਆ ਵਿਰੁੱਧ ਕਾਰਵਾਈ ਕਰੋ ਕਾਰਵਾਈ ਕਰੋ ਕਾਰਵਾਈ ਕਰੋ ਇੱਕ ਮਿੰਟ ਜੀ ਫਗਵਾੜਾ ਬੰਦ ਕਰਾਵਾਂ ਉਹਦੇ ਕਰਨ ਰੱਖੀ ਆ ਇੱਕ ਤਾਂ ਉਹਨਾਂ ਨੇ ਸਾਡੇ ਮਹੱਲੇ ਦੇ ਬੱਚਿਆਂ ਨੂੰ ਫੜ ਕੇ ਰੋਡ ਤੇ ਕੁੱਟਿਆ ਉੱਤੇ ਹੀ ਉਹਨਾਂ ਤੇ ਪਰਚਾ ਦਰਜ ਕਰਾਇਆ ਮੈਂ ਉਹਨਾਂ ਸ਼ਰਾਰਤੀ ਅੰਸਰਾਂ ਨੂੰ ਇਹੀ ਦੱਸਣਾ ਚਾਹੁੰਦਾ ਮਾਂ ਤੇ ਤੁਸੀਂ ਜ਼ਮਾਨਤ ਤੇ ਵਾਰ ਆਏ ਆ ਤੁਸੀਂ ਇਦਾਂ ਦੇ ਕੰਮ ਛੱਡ ਦਿਓ ਇਹ ਨਾ ਹੋਵੇ ਕਿ ਅਸੀਂ ਸਾਰਾ ਸਮਾਜ ਇਕੱਠਾ ਹੋ ਕੇ ਫੇਰ ਮਾਨਣਿਆ ਅਦਾਲਤ ਵਿੱਚ ਜਾ ਕੇ ਤੁਹਾਡੀਆਂ ਜਮਾਨਤ ਕੰਤਲ ਕਰਾਈਏ। ਦੋਸ਼ੀਆ ਵਿਰੁੱਧ ਕਾਰਵਾਈ ਕਰੋ। ਕਾਰਵਾਈ ਕਰੋ ਕਾਰਵਾਈ ਕਰੋ। ਦੋਸ਼ੀਆ ਵਿਰੁੱਧ ਕਾਰਵਾਈ ਕਰੋ। ਕਾਰਵਾਈ ਕਰੋ ਕਾਰਵਾਈ ਕਰੋ। ਤੁਸੀਂ ਸਿਰਫ ਇਹ ਪ੍ਰੋਪਗੈਂਡਾ ਕਰਦੇ ਆਂ ਕਿ ਸਾਡੇ ਤੇ ਹਮਲਾ ਹੋਇਆ ਵਾ ਸਿਰਫ ਕਿਸ ਕੁਆਲਟੀ ਲਾ ਨੂੰ। ਸਾਨੂੰ ਪਤਾ ਤੁਸੀਂ ਗਨਮਨ ਬੜੇ ਸ਼ਕੀਨ ਹੈਗੇ ਆ। ਤੁਸੀਂ ਆਪਣਾ ਧੰਦਾ ਤਾਂ ਦਾਦੋ ਤੇ ਰੋਟੀ ਕਿੱਥੋਂ ਖਾਣਨੇ ਆਂ? ਕਿਹੜਾ ਪੇਪਰ ਤੋਂ ਤੁਸੀਂ ਕਿਹੜਾ ਕਿਹੜਾ ਬਿਜ਼ਨਸ ਕਰਦੇ ਆਂ? ਸਾਰੇ ਸ਼ਹਿਰ ਨੂੰ ਤੁਸੀਂ ਬੇਕੂ ਬਣਾਉਂਦੇ ਆ ਦੁਕਾਨਦਾਰਾਂ ਨੂੰ ਜਿਹੜਾ ਬੰਦ ਕਰਾਤੇ ਉਹਨਾਂ ਦਾ ਦੋਸਤੋ ਹਰਜਾਨਾ ਕੌਣ ਭਰੂਗਾ ਜਦੋਂ ਵੀ ਬੰਦ ਸ਼ਹਿਰ ਕਰੰਦੇ ਇਹੇ ਲੋਕ ਕਰਾਉਂਦੇ ਆ ਇਹ ਸ਼ਿਫਸਨਾ ਵਾਲੇ ਕਰਾਂਦੇ ਬੰਦ ਮੇਰਾ ਬੀਠੋ ਕੇ ਦੋਸ਼ੀਆਂ ਵਿਰੁੱਧ ਕਾਰਵਾਈ ਕਰੋ ਕਾਰਵਾਈ ਕਰੋ ਕਾਰਵਾਈ ਕਰੋ ਦੋਸ਼ੀਆਂ ਵਿਰੁੱਧ ਕਾਰਵਾਈ ਕਰੋ ਕਾਰਵਾਈ ਕਰੋ ਕਾਰਵਾਈ ਕਰੋ ਕਈ ਕਦੀ ਦਾਦੋ ਬਥੜੀ ਸਮਾਜੇ ਬੰਦ ਕਰਾਇਆ ਵਾ ਅਸੀਂ ਇਸ ਕਰਕੇ ਇਹਨਾਂ ਦੋਨਾਂ ਪਾਰਟੀਆਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸੁਧਰ ਜਾਓ ਸ਼ਹਿਰ ਦਾ ਮਾਹੌਲ ਸ਼ਾਂਤਤਾ ਤੇ ਸ਼ਾਂਤ ਰਹਿਣ ਦਿਓ ਜੇ ਅਸੀਂ ਸਿੱਧੇ ਹੋ ਗਏ ਸਮਾਜ ਇਕੱਠਾ ਹੋ ਗਿਆ ਤੇ ਤੁਹਾਡਾ ਕੁਝ ਨਹੀਂ ਹੋਣਾ ਅਸੀਂ ਐਸਐਸਪੀ ਸਾਹਿਬ ਨੂੰ ਐਸਪੀ ਸਾਹਿਬ ਨੂੰ ਹੋਰ ਸਾਰੇ ਪ੍ਰਸ਼ਾਸਨ ਨੂੰ ਵਾਰਨਿੰਗ ਦਿੰਨੇ ਆ ਕਿ ਇਹਨਾਂ ਤੇ ਬੰਦੀ ਕਾਰਵਾਈ ਕਰੋ ਸਭ ਤੋਂ ਪਹਿਲਾਂ ਇਹਨਾਂ ਨੇ ਸਾਡੇ ਨਿਆਣਿਆਂ ਨੂੰ ਢਾਕੇ ਕੁੱਟਿਆ ਕੌਂਸਲ ਰੋਡ ਤੇ ਤੇ ਇਹਨਾਂ ਕੋਲ ਜਿਹੜੀ ਰਿਵਾਲਵਰ ਉਹਦੀ ਵੀ ਸ਼ਾਨਬੰਦ ਕੀਤੀ ਜਾਵੇ ਇਹਨਾਂ ਕੋਲ ਵੀ ਦੋ ਨੰਬਰ ਦੇ ਵੱਡੇ ਹਥਿਆਰ ਆ ਗਿਆ 18 ਚ ਇਹਨਾਂ ਨੇ ਮੁੰਡਾ ਮਾਰਿਆ ਸਾਡਾ ਇਹ ਪੁਲਿਸ ਨੂੰ ਜਿਉਣੀ ਦੱਸਦੀ ਇਹਨਾਂ ਨੇ ਦੋ ਨੰਬਰ ਦੀ ਗੋਲੀ ਚਲਾ ਕੇ ਮਾਰਿਆ ਵਾ ਅਸੀਂ ਹਜੇ ਹਜੇ ਉੱਚਾ ਬੈਠੇ ਆ ਦੇਖੋ ਜੇਦਾ ਘਰ ਦਾ ਜੀ ਮਰਿਆ ਵਾ ਉਹਨੂੰ ਤਾਂ ਦੁੱਖ ਲੱਗਣਾ ਹੀ ਆ ਉਹਦੇ ਉੱਪਰ ਵੱਡਾ ਭਰਾ ਮਰਿਆ ਵਾ ਉਹ ਤਾਂ ਤੜਫਦਾ ਫਿਰਦਾ ਵਾ ਤੁਸੀਂ ਆਪਣਾ ਦੱਸੋ ਤੁਹਾਡਾ ਜੀ ਮਰ ਗਿਆ ਬੜੇ ਭਾਸ਼ਣ ਲੋਕੀ ਦਿੰਦੇ ਸੀ ਉੱਥੇ ਬੜੇ ਭਾਸ਼ਣ ਦੇਣ ਭਾਸ਼ਣ ਦੇਣਾ ਬੜਾ ਸੌਖਾ ਭਾ ਤੁਸੀਂ ਕਹਿੰਦੇ ਉਹਨਾਂ ਦੇ ਜਨਾਨੀਆਂ ਚੁੱਕ ਲੋ ਆ ਜਾਓ ਲਾ ਲਓ ਹੱਥ ਦੇਖ ਲੈਣੇ ਜਨਾਨੀਆਂ ਨੂੰ ਤੁਹਾਡੀਆਂ ਜਨਾਨੀਆਂ ਵੀ ਆ ਗਈਆਂ ਹਸੀਆਂ ਪੈਣਾ ਸਭ ਦੇ ਸਾਂਝੇ ਹੁੰਦੇ ਆ ਸੋਚਣ ਤੋਂ ਪਹਿਲਾਂ ਗੱਲ ਬੜੀ ਧਿਆਨ ਨਾਲ ਸੋਚਿਆ ਕਰੋ ਦੋਸ਼ੀਆਂ ਵਿਰੁੱਧ ਕਾਰਵਾਈ ਕਰੋ ਕਾਰਵਾਈ ਕਰੋ ਕਾਰਵਾਈ ਕਰੋ ਸੋਚਣ ਤੋਂ ਪਹਿਲਾਂ ਗੱਲ ਬੜੀ ਧਿਆਨ ਨਾਲ ਸੋਚਿਆ ਕਰੋ ਤੇ ਸਾਡੀਆਂ ਤੇ ਆ ਗਿਆ ਅਸੀਂ ਨਾ ਕਿਸੇ ਧਰਮ ਦੇ ਖਿਲਾਫ ਬੋਲਦੇ ਆ ਤੇ ਨਾ ਅਸੀਂ ਸੋchnਾ ਚਾਹਦੇ ਆ ਜੈ ਵਾਲਮੀਕੀ ਹਰ ਹਰ ਵਾਲਮੀਕੀ ਪਤਨ ਜੀ ਹੁਣ ਤੁਸੀਂ ਐਸਪੀ ਮੈਡਮ ਨੂੰ ਮਿਲੇ ਆ ਕਿਹੜੀ ਕਿਹੜੀ ਮੰਗਾਉਣੇ ਮੂਰੇ ਰੱਖਿਆ ਤੁਸੀਂ ਅਸੀਂ ਮੰਗਾ ਜੀ ਇਹੇ ਹੀ ਰੱਖਿਆ ਮਾ ਇੱਕ ਤਾਂ ਬੰਦੀ ਕਾਰਵਾਈ ਦੂਜੀ ਪਾਰਟੀ ਤੇ ਵੀ ਕੀਤੀ ਜਾਵੇ ਉਹਨਾਂ ਦਾ ਪਰਚਾ ਪੇਪੁੱਤ ਤੇ ਕੀਤਾ ਜਾਵੇ ਜਿਨ੍ਹਾਂ ਨੇ ਨਜਾਇਜ਼ੇ ਕੀਤੀ ਆ ਤੇ ਉਹਨਾਂ ਨੂੰ ਸਕੋਰਟ ਫੂਟ ਨਹੀਂ ਦਿੱਤੀ ਜਾਵੇ ਉਹਨਾਂ ਜਮਾਨਤਾ ਕੈਨਸਲ ਕਰਕੇ ਉਹਨਾਂ ਜੇਲ੍ਹ ਚ ਭੇਜਿਆ ਜਾਵੇ ਤੁਹਾਡੇ ਕੋਲ ਕੋਈ ਲਿਖਿਸ਼ ਕਹਿ ਦਿੱਤੀ ਗਈ ਹੁਣ ਹਾਂ ਲਿਖਿਸ਼ ਕਹਿ ਦਵਾਂਗੇ ਔਰ ਵੀਡੀਓ ਕਲਿੱਪ ਵੀ ਸਾਰੇ ਦਵਾਂਗੇ ਅਸੀਂ ਮੀਡੀਆ ਦਾ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਅਸਲੀ ਫਿਲਮ ਲਿਆ ਕੇ ਸਾਨੂੰ ਦਿੱਤੀ ਆ ਪੁਲਿਸ ਦਾ ਤਾਂ ਲੁਕੋਈ ਜਾਂਦੀ ਸੀ ਪੁਲਿਸ ਦਾ ਨਾ ਬੇਕਾਬੂ ਚ ਆ ਕੇ ਸਾਰਾ ਕੁਝ ਕਰੀ ਜਾਂਦੀ ਸੀ ਸਾਨੂੰ ਪੁੱਛਿਆ ਹੀ ਨਹੀਂ ਕਿਸੇ ਨੇ ਦੋ ਦਿਨ ਹਾਂਜੀ ਟੀਮ ਜੈਪਾਲ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਦੀ ਫਤਿਹ ਜੈ ਗੁਰਦੇਵ ਧਾਨ ਗੁਰਦੇ ਜਿਆ ਵਾਲਮੀਕੀ ਹਰ ਹਰ ਵਾਲਮੀਕੀ ਅੱਜ ਜੋ ਸਭ ਤੋਂ ਵੱਡੀ ਗੱਲ ਰੈਸਟ ਹਾਊਸ ਦੇ ਵਿੱਚ ਰੱਖੀ ਜਾ ਰਹੀ ਹੈ ਕਿ ਜਿਸ ਦੇ ਵਿੱਚ ਸਾਰੇ ਹੀ ਦਲਿਤ ਸਮਾਜ ਇਕੱਠੇ ਹੋਏ ਆ ਔਰ ਪਿਛਲੇ ਦਿਨਾਂ ਦੇ ਵਿੱਚ 18 ਦੇ ਵਿੱਚ ਜਿਹੜੇ 18 ਤਰੀਕ ਨੂੰ ਜਿਹੜੀ ਘਟਨਾ ਫਗਵਾੜੇ 'ਚ ਕੱਟੀ ਆ ਸਭ ਤੋਂ ਵੱਡੀ ਪ੍ਰਸ਼ਾਸਨ ਦੀ ਨਾਕਾਮੀ ਇਸ ਦੇ ਵਿੱਚ ਗਣੀ ਜਾਂਦੀ ਆ ਕਿਉਂਕਿ ਪ੍ਰਸ਼ਾਸਨ ਨੇ ਅੰਡਰ ਪ੍ਰੈਸ਼ਰ ਹੋ ਕੇ ਜਿਹੜਾ ਇਹ ਪਰਚਾ ਐਫ ਆਰ ਆਈ ਲਾਂਚ ਕੀਤੀ ਆ ਔਰ ਜਿਸ ਦੇ ਵਿੱਚ ਸਮੁੱਚੇ ਸਮਾਜ ਨੇ ਫਗਵਾੜੇ ਨੇ ਖਾਸ ਕਰਕੇ ਯੂਵਾ ਵਿਕਾਸ ਮੋਰਚਾ ਨੇ ਜਿਹੜੀ ਅੱਜ ਮੀਟਿੰਗ ਸੱਦੀ ਸੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਜਿਹੜੇ ਵੀਰ ਅੱਜ ਇਕੱਠੇ ਹੋ ਕੇ ਰੈਸਟ ਹਾਊਸ ਦੇ ਵਿੱਚ ਪ੍ਰਸ਼ਾਸਨ ਦੇ ਖਿਲਾਫ ਅੱਜ ਪ੍ਰੋਟੈਸਟ ਕਰ ਰਹੇ ਆ ਔਰ ਸਭ ਤੋਂ ਵੱਡੀ ਗੱਲ ਆ ਕਿ ਜੇ ਪ੍ਰਸ਼ਾਸਨ ਨੇ ਮਾਨਯੋਗ ਐਸ ਐਸ ਪੀ ਸਾਹਿਬ ਨਾਲ ਮੇਰੀ ਗੱਲ ਹੋਈ ਅ ਉਸ ਤੋਂ ਬਾਅਦ ਐਸਪੀ ਸਾਹਿਬ ਨਾਲ ਗੱਲ ਹੋਈ ਡੀਐਸਪੀ ਸਾਹਿਬ ਨਾਲ ਗੱਲ ਹੋਈ ਐਸਪੀ ਡੀ ਸਾਹਿਬ ਨਾਲ ਗੱਲ ਹੋਈ ਪਰ ਉਹਨਾਂ ਦੀ ਇੱਕੋ ਹੀ ਜ਼ੁਬਾਨ ਸੀ ਕਿ ਤੁਸੀਂ ਇਸ ਪ੍ਰੋਟੈਸਟ ਨੂੰ ਨਾ ਕਰੋ ਜਾਪ ਕਰਕੇ ਕਿ ਸਾਨੂੰ ਇਸ ਤਰ੍ਹਾਂ ਦਾ ਲੋ ਫੀਲ ਕਰਾਇਆ ਜਾ ਰਿਹਾ ਕਿ ਤੁਸੀਂ ਇਹ ਜਿਹੜਾ ਪਰਚਾ ਐਫਆਰਆਈ ਹੋਈ ਹੈ ਇਹ ਬਿਲਕੁਲ ਜਾਇਜ਼ ਆ ਪਰ ਮੈਂ ਦੱਸਣਾ ਚਾਹੁੰਦਾ ਕਿ ਇਹ ਬਿਲਕੁਲ ਨਾਜਾਇਜ਼ ਆ ਦੱਸਣਯੋਗ ਜਿੱਥੇ ਤੱਕ ਹੋ ਰਿਹਾ ਕਿ ਬੱਚੇ ਦੇ ਨਾਲ ਜਿਹੜਾ ਮੁੰਡਾ ਤੇ ਜਿਹੜੀ ਉੱਤੇ ਲੜਾਈ ਹੋਈ ਆ ਉਸ ਨੂੰ ਪਹਿਲੋਂ ਜਿਹੜਾ ਉਹ ਟਾਰਗੇਟ ਆ ਆਪਣਾ ਜਿਸ ਮੁੰਡੇ ਨਾਲ ਲੜਾਈ ਹੋ ਰਹੀ ਆ ਉਹ ਪਹਿਲੋ ਕੁੱਟ ਰਿਆ ਔਰ ਵੀਡੀਓ ਦੀ ਵਾਇਰਲ ਹੋ ਰਹੀ ਆ ਉਹ ਸਾਰੇ ਹੀ ਸਮਾਜ ਨੇ ਮਾਜੂਕ ਐਸਐਸਪੀ ਸਾਹਿਬ ਔਰ ਖਾਸ ਕਰ ਜਿਹੜੇ ਐਸਪੀ ਸਾਹਿਬ ਫਗਵਾੜਾ ਨੂੰ ਇਹ ਹਦਾਇਤ ਕੀਤੀ ਆ ਬੇਨਤੀ ਕੀਤੀ ਆ ਕਿ ਤੁਸੀਂ ਸਭ ਤੋਂ ਪਹਿਲੋ ਤਾਂ ਜੀ ਜਿਹੜੀ ਕਾਰਵਾਈ ਵੀਡੀਓ ਦੇ ਵਿੱਚ ਹੋ ਰਹੀ ਆ ਉਸ ਮੁੰਡੇ ਤੇ ਦੂਜੇ ਤੇ ਜਿੰਮੀ ਕਰਮਲ ਤੇ ਪਰਚਾ ਕਰਾਓ ਔਰ ਸਭ ਤੋਂ ਵੱਡੀ ਗੱਲ ਆ ਕਿ ਜਿਨ੍ਹਾਂ ਨੇ ਫਗਵਾੜੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ ਜਿਨ੍ਹਾਂ ਨੇ ਫਗਵਾੜਾ ਬੰਦ ਕਰਨ ਦੀ ਕਾਲ ਦਿੱਤੀ ਆ ਉਨ੍ਹਾਂ ਤੇ ਫਗਵਾੜਾ ਦਾ ਦੰਗਾ ਪੜਕਾਉ ਦਾ ਸੈਕਸ਼ਨ ਲਾ ਕੇ ਉਹਨਾਂ ਨੂੰ ਅਰੈਸਟ ਕਰੋ ਔਰ ਸਭ ਤੋਂ ਕਰ ਜਿਹੜੀ ਸਭ ਤੋਂ ਵੱਡੀ ਗੱਲ ਹੋਈ ਹੈ ਕਿ ਜਿਹੜੇ ਇਹ ਸ਼ਰਾਰਤੀ ਅੰਸਰ ਇਹ ਜਿਹੜੀ ਜਮਾਨਤ ਤੇ ਆਏ ਹੋਏ ਆ ਔਰ ਉਹਨਾਂ ਨੇ ਦੱਸਿਆ ਕਿ ਇਹ ਜਮਾਨਤ ਜਿਹੜੀ ਇਹ ਦੱਸ ਕੇ ਆਏ ਕਿ ਅਸੀਂ ਸ਼ਹਿਰ ਦੀ ਸ਼ਾਂਤੀ ਬਣਾਈ ਰੱਖਾਂਗੇ ਇਹਨਾਂ ਨੇ ਟੋਟਲੀ ਉਸ ਦੇ ਵਿੱਚ ਨਕਾਮ ਫਾਇਦਾ ਹੋਇਆ ਔਰ ਖਾਸ ਕਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸੇ ਵੀ ਅੰਦਰ ਪ੍ਰੈਸ਼ਰ ਦੇ ਵਿੱਚ ਬਿਲਕੁਲ ਕੋਈ ਗਲਤੀ ਨਾ ਕਰਿਓ ਕਿਉਂਕਿ ਜੋ ਹੋ ਰਿਹਾ ਸਾਰੀ ਦੁਨੀਆ ਦੇ ਸਾਹਮਣੇ ਆ ਰਿਹਾ ਸਾਰੇ ਸਮਾਜ ਦੇ ਸਾਹਮਣੇ ਆ ਰਿਹਾ ਔਰ ਖਾਸ ਕਰ ਮੈਂ ਬੇਨਤੀ ਕਰਦਾ ਕਿ ਜਿਹੜੇ ਲੀਡਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦੇਖ ਰਿਹਾ ਸੀ ਕਿ ਉਸ ਦੇ ਵਿੱਚ ਵੱਡੇ ਵੱਡੇ ਲੀਡਰ ਆ ਕੇ ਬਾਈਟਾ ਕਰ ਰਹੇ ਸੀ ਖਾਸ ਕਰ ਉਹ ਭਾਵੇਂ ਭਾਜੀਪੀ ਦਾ ਹੋਵੇ ਭਾਵੇਂ ਆਮ ਆਦਮੀ ਪਾਰਟੀ ਦਾ ਹੋਵੇ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ ਪਰ ਉਹਨੂੰ ਮੈਂ ਦੱਸਣਾ ਚਾਹੁੰਦਾ ਕਿ ਸਮਾਜ ਦੀਆਂ ਵੋਟਾਂ ਨਾਲ ਤੁਸੀਂ ਲੀਡਰ ਬਣਦੇ ਆ ਸਮਾਜ ਤੋਂ ਬਿਨਾਂ ਤੁਸੀਂ ਟਾਰਗੇਟ ਨਾ ਕਰੋ ਕਿਸੇ ਨੂੰ ਔਰ ਸੱਚ ਝੂਠ ਜਿਹੜੀ ਬਾਬੇ ਨਾਨਕ ਦੀ ਤਕੜੀ ਆ ਉਹਦੇ ਵਿੱਚ ਸੱਚ ਝੂਠ ਜਿਹੜਾ ਉਹਨੂੰ ਨਿਤਾਰੋ ਕਿਉਂਕਿ ਸਭ ਤੋਂ ਪਹਿਲਾਂ ਇਹ ਕਲੀਅਰ ਹੋ ਚੁੱਕਾ ਕਿ ਜਿਹੜਾ ਜਿੰਮੀ ਕਰਵਲਾ ਉਸਨੇ ਅਟੈਕ ਮੁੰਡੇ ਤੇ ਕੀਤਾ ਉਸ ਤੋਂ ਬਾਅਦ ਲੜਾਈ ਹੋਈ ਆ ਮੈਂ ਦੱਸਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜਿਸ ਤਰ੍ਹਾਂ ਹੋ ਰਿਹਾ ਕਿ ਆਰਮ ਐਕਟ ਲੱਗ ਰਿਹਾ 307 ਲੱਗ ਰਿਹਾ ਇਹ ਬਿਲਕੁਲ ਇੱਕ ਮਾਮੂਲੀ ਜੀ ਲੜਾਈ ਆ ਜਿਸ ਨੂੰ ਪੂਰਾ ਮਾਹੌਲ ਜਿਹੜਾ ਫਗਵਾੜੇ ਦਾ ਸ਼ਹਿਰ ਨੂੰ ਖਰਾਬ ਕਰਨ ਦੇ ਲਈ ਇਹ ਸ਼ਰਾਰਤੀ ਅਨਸਰ ਇਕੱਠੇ ਹੋ ਰਿਹਾ ਔਰ ਅਸੀਂ ਮੈਂ ਤੁਹਾਨੂੰ ਦੱਸਣਾ ਜਾ ਰਿਹਾ ਕਿ ਸਾਡੀ ਐਸਪੀ ਸਾਹਿਬ ਨਾਲ ਗੱਲ ਹੋ ਗਈ ਆ ਅਸੀਂ ਲਿਖਤ ਸ਼ਿਕਾਇਤ ਦਵਾਂਗੇ ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਜਿਸਦੇ ਵਿੱਚ ਬਕਾਇਦਾ ਰਿਟਰਨ ਕੀਤਾ ਜਾਏਗਾ ਕਿ ਵੀਡੀਓ ਦੇ ਖਿਲਾਫ ਜਿਹੜੀ ਜਿਸ ਦਾ ਕੁੱਟਮਾਰ ਹੋ ਰਹੀ ਆ ਉਸਤੇ ਪਰਚਾ ਕੀਤਾ ਜਾਵੇ ਔਰ ਦੂਜੀ ਰਿਟਰਨ ਸ਼ਿਕਾਇਤ ਦਵਾਂਗੇ ਕਿ ਜਿਹੜੇ ਇਹਨਾਂ ਨੇ ਮਾਹੌਲ ਖਰਾਬ ਕੀਤਾ ਸ਼ਹਿਰ ਦਾ ਜਿਸਦੇ ਵਿੱਚ ਇਹ ਪੂਰਾ ਇਸ ਟਾਈਮ ਪਗਵਾੜਾ ਬੰਦ ਕਰਨ ਦਾ ਇਹਨਾਂ ਨੇ ਮਾਹੌਲ ਜਿਹੜਾ ਫੇਸਬੁੱਕ ਤੇ ਚੜਾਇਆ ਜਾਂ ਸੋਸ਼ਲ ਮੀਡੀਆ ਤੇ ਪਾਇਆ ਉਸਤੇ ਬੰਦ ਦੀ ਕਾਰਵਾਈ ਕੀਤੀ ਜਾਵੇ ਔਰ ਖਾਸ ਕਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੀ ਹੁਣ ਪਤਾ ਲੱਗਾ ਕਿ ਇਹ ਜਿਹੜਾ ਜਿਮੀ ਕਰਵਾਲਾ ਪਿਛਲੇ ਕਰਮ ਦੇ ਵਿੱਚ ਵੀ ਆਪ ਗੋਲੀ ਮਾਰ ਕੇ ਇਹ ਪੇਸ਼ ਹੋਇਆ ਸੀ ਉਹ ਸਾਬਤ ਹੋ ਚੁੱਕਾ ਵਾ ਕਿ ਇਹਨੇ ਆਪ ਗੋਲੀ ਮਾਰੀ ਸੀ ਸ਼ਾਇਦ ਪ੍ਰਸ਼ਾਸਨ ਦੀ ਅੱਖਾਂ ਮੀਚੀਆਂ ਪਈਆਂ ਅੱਜ ਵੀ ਉਸ ਪ੍ਰਸ਼ਾਸਨ ਨੂੰ ਤਫ਼ਤੀਸ਼ ਕਰਨੀ ਚਾਹੀਦੀ ਹੈ ਕਲੀਅਰ ਕਿ ਕਿਤੇ ਇਹ ਸ਼ਰਤ ਦੀ ਅੰਸਰ ਜਾਣ ਕੇ ਮਾਹੌਲ ਖਰਾਬ ਕਰਨ ਦੇ ਮਾਰੇ ਫਗਵਾੜੇ ਦਾ ਮਾਹੌਲ ਖਰਾਬ ਕਰਨ ਦੇ ਮਾਰੇ ਦੁਬਾਰਾ ਤਾਂ ਨਹੀਂ ਇਹੋ ਜੀ ਕਰ ਰਹੇ ਆ ਔਰ ਖਾਸ ਕਰ ਜਿਹੜੇ ਸਾਰੇ ਮੀਡੀਆ ਦਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਹੜਾ ਅੱਜ ਇਕੱਠੇ ਹੋਏ ਆ ਔਰ ਆਉਣ ਵਾਲੇ ਸਮੇਂ 'ਚ ਮੈਂ ਪ੍ਰਸ਼ਾਸਨ ਨੂੰ ਔਰ ਮੀਡੀਆ ਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਸਾਰਿਆਂ ਨੇ ਇੱਕ ਇੱਕਾ ਕਰ ਲਿਆ ਸਾਰੇ ਸਮਾਨ ਨੇ ਜੇਕਰ ਇਹ ਫਗਵਾੜੇ ਦਾ ਮਾਹੌਲ ਖਰਾਬ ਕਰਨ ਦੇ ਲਈ ਇਹ ਕੋਸ਼ਿਸ਼ ਕਰਨਗੇ ਤਾਂ ਸਾਰਾ ਇੱਕਾ ਇਕੱਠਾ ਹੋ ਕੇ ਇਹਨਾਂ ਦੇ ਖਿਲਾਫ ਚਲੇਗਾ ਜੈ ਪੀਮ ਜੈਪਾਲ ਵਾਹ